ਹਾਂਜੀ, ਕੱਲ੍ਹ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ। ਦੋ ਬੱਚੇ ਵੀ ਵਿੱਚ ਪੇਟ ਦੇ, ਦੋ ਬੱਚੇ ਆ, ਛੇ ਮਹੀਨੇ ਸੀ, ਅੱਠਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ।
ਗਰਭਵਤੀ ਪਤਨੀ ਨੂੰ ਜਿੰਦਾ ਜਲਾਉਣ ਵਾਲੇ ਪਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਮੁਲਜ਼ਮ ਦਾ ਦੋ ਦਿਨ ਦਾ ਰਿਮਾਂਡ ਵੀ ਦੇ ਦਿੱਤਾ ਗਿਆ ਹੈ। ਪਿੰਡ ਬੁੱਲੇ ਨੰਗਲ ਦੇ ਵਿੱਚ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਅਤੇ ਉਸਦੇ ਗਰਭ ਵਿੱਚ ਪਲ ਰਹੇ ਬੱਚਿਆਂ ਨੂੰ ਜਿੰਦਾ ਜਲਾਉਣ ਦੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਪੁਲਿਸ ਨੇ ਹੁਣ ਮੁਲਜ਼ਮ ਪਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਘਟਨਾ ਤੋਂ ਬਾਅਦ ਮ੍ਰਿਤਕ ਧੀ ਦੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਸ ਦੇ ਜਵਾਈ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਜਾਵੇ।
ਉਹਦੀ ਮਾਂ ਵਾ, ਉਹ ਮੇਰੀ ਧੀ ਆ। ਹਾਂਜੀ, ਕੱਲ੍ਹ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ। ਉਹ ਵੀ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ। ਦੋ ਬੱਚੇ ਵੀ ਵਿੱਚ ਪੇਟ ਦੇ, ਦੋ ਬੱਚੇ ਆ, ਛੇ ਮਹੀਨੇ ਸੀ, ਅੱਠਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ। ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੇਰੀ ਇਨਸਾਫ਼ ਮਿਲਣਾ ਚਾਹੀਦਾ, ਜ਼ਰੂਰ ਇਨਸਾਫ਼ ਮਿਲਣਾ ਚਾਹੀਦਾ। ਵਿਆਹ ਨੂੰ ਢਾਈ ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤਾਂ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਿਆ ਵੀ ਦੋ ਚਾਰ ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋਲ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਰਸਤਾ ਜੀ ਸਾਨੂੰ ਉੱਥੇ ਦੇ ਪਿੰਡ ਵਾਲੀ ਕੁੜੀ ਆ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੇ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਹੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ, ਬੁਝਾ ਦਈਏ। ਹਾਂਜੀ, ਨਹੀਂ ਇਹਨੂੰ ਉਦੋਂ ਵੀ ਨਹੀਂ ਪਤਾ ਲੱਗਾ ਸੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਹੀ ਉਹਨੇ ਸਾਢੇ ਚਾਰ ਸੌ ਰੁਪਈਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫੇਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ। ਸਾਰੇ ਲੋਕ ਮੇਰੀ ਧੀ, ਸਾਰੇ ਲੋਕ।
ਉਧਰ ਇਸ ਮਾਮਲੇ ਦੇ ਵਿੱਚ ਐਸਐਚਓ ਨੇ ਦੱਸਿਆ ਕਿ ਮ੍ਰਿਤਕ ਔਰਤ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਵੀ ਲਿਆ ਗਿਆ ਹੈ।
ਹਾਂਜੀ, ਦੋਸ਼ੀ ਜਿਹੜਾ ਉਹਦਾ ਪਤੀ ਸੀਗਾ ਸੁਖਦੇਵ ਸਿੰਘ ਉਰਫ ਲਾਡੀ, ਪੁੱਤਰ ਨਰਿੰਦਰ ਸਿੰਘ, ਜਿਹੜਾ ਅਰੈਸਟ ਹੋ ਚੁੱਕਾ ਜੀ।
ਕਿਹੜੀ ਲੋਕੇਸ਼ਨ ਤੋਂ ਅਰੈਸਟ ਕੀਤਾ ਗਿਆ, ਕਦੋਂ ਕੀਤਾ ਗਿਆ?
ਉੱਥੋਂ ਅ, ਪਿੰਡ ਤੋਂ ਬਾਹਰ-ਬਾਹਰ ਉਹਨੂੰ ਕੱਲ ਕੋਟ ਮਤਾਬ ਵਾਲੀ ਸਾਈਡ ਤੋਂ ਅਰੈਸਟ ਰਾਤੀ ਕਰ ਲਿਆ ਸੀਗਾ। ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ। ਕੋਰਟ ਵੱਲੋਂ ਇਹਦਾ ਦੋ ਦਿਨ ਦਾ ਰਿਮਾਂਡ ਆ, ਸੋਮਵਾਰ ਦੁਬਾਰਾ ਪੇਸ਼ ਕਰਾਂਗੇ ਕੋਰਟ 'ਚ।
ਕਿਹਦੇ ਬਿਆਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤੇ?
ਇਹ ਜਿਹੜੀ ਮਰਨ ਵਾਲੀ ਆ ਪਿੰਕੀ ਆ, ਉਹਦੀ ਮਾਤਾ ਦੇ ਬਿਆਨ ਤੇ, ਜੋਤੀ ਪਤਨੀ ਵੀਰਾ ਵਾਸੀ ਕਲੇਰ ਘੁਮਾਣ ਥਾਣਾ ਖਿਲਚੀਆਂ ਦੇ ਬਿਆਨ ਦੇ ਉੱਤੇ ਐਫ I R ਦਰਜ ਕੀਤੀ ਗਈ।
ਕੀ ਕਾਰਨ ਸਰ ਕੀ ਰਿਹਾ ਹੈਗਾ ਹੁਣ ਤੱਕ ਦੀ ਜਾਂਚ?
ਕਾਰਨ ਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ। ਦੋ ਦਿਨਾਂ ਤੋਂ ਪਤਾ ਲੱਗ ਜੂਗਾ ਕਿ ਜੋ ਜੋ ਇਹਦੇ ਕਿਸ ਕਾਰਨਾਂ ਕਰਕੇ ਨੇ ਆਪਣੀ ਪਤਨੀ ਨੂੰ ਕਤਲ ਕਰਕੇ ਸਾੜ ਦਿੱਤਾ।
ਸ਼ੁਰੂਆਤੀ ਜਾਂਚ 'ਚ ਕੋਈ ਫਿਲਹਾਲ ਕੋਈ ਇੱਕ ਅੱਧਾ ਕੋਈ ਚੀਜ਼ ਸਾਹਮਣੇ?
ਨਹੀਂ, ਜਾਤੀ ਚਾਹੁੰਦੇ ਆ ਕਿ ਐਵੇਂ ਛੋਟੇ ਮੋਟੇ ਐਵੇਂ ਮਨ ਮੁਟਾਓ ਘਰੇਲੂ ਝਗੜਿਆਂ ਦੇ ਉੱਤੋਂ ਹੀ ਇਹਨੇ ਜਿਹੜਾ ਵਾ ਇਹ ਐਡਾ ਵੱਡਾ ਕਦਮ ਚੁੱਕ ਲਿਆ।
ਦੱਸਦੇ ਕਿ ਫਿਲਹਾਲ ਮੁਲਜ਼ਮ ਪਤੀ ਦੇ ਵੱਲੋਂ ਇੰਨੀ ਦਰਦਨਾਕ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਇਸ ਦੀ ਵਜ੍ਹਾ ਪਤਾ ਨਹੀਂ ਲੱਗੀ ਹੈ, ਪਰ ਕਿਹਾ ਜਾ ਰਿਹਾ ਹੈ ਕਿ ਘਰੇਲੂ ਕਲੇਸ਼ ਦੇ ਕਾਰਨ ਇਸ ਵਾਰਦਾਤ ਨੂੰ ਪਤੀ ਦੇ ਵੱਲੋਂ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਦੋ ਜੁੜਵਾ ਬੱਚਿਆਂ ਦੀ ਮਾਂ ਬਣਨ ਵਾਲੀ ਸੀ, ਪਰ ਇਸ ਤੋਂ ਪਹਿਲਾਂ ਹੀ ਮੁਲਜ਼ਮ ਪਤੀ ਦੇ ਵੱਲੋਂ ਆਪਣੀ ਪਤਨੀ ਸਣੇ ਬੱਚਿਆਂ ਨੂੰ ਜਿੰਦਾ ਸਾੜ ਦਿੱਤਾ ਗਿਆ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.